ਤੇ ਫਿਰ ਮੈਂ ਬਾਅਦ ਚ ਜਾ ਘਰ ਜਾ ਕੇ ਦੱਸਿਆ ਜਾ ਕੇ, ਤੇ ਫਿਰ ਇਹ ਆਏ ਮੇਰੇ ਨਾਲ ਸਾਰੇ।
ਰਾਤ ਸੱਟ ਗਿਆ ਕੋਈ, ਰਾਤ ਸੱਟ ਗਿਆ।
ਪਤਾ ਨਹੀਂ ਮਹਾਰਾਜ
ਰਾਤ ਦਾ ਰਾਤ ਦਾ ਹੁੰਦਾ ਤੇ ਕੁੱਤਿਆਂ ਦਾ ਜਾਣੀ ਕਿ ਦਾ
ਇੱਥੇ ਇੱਥੇ ਹੀ ਇੱਕ ਨਹਿਰ 'ਚ। ਬਚਾਅ ਹੋ ਖਾ ਜਾਣਾ, ਖਾ ਜਾਣਾ।
ਰਾਤ ਦੇ ਕੁੱਤੇ ਨੇ ਖਾ ਜਾਣਾ ਸੀ।
ਉਹ ਬੜਾ ਬੇਅੰਤ ਹੈ ਜੀ ਇਹ।
ਬਲਵੀਰ, ਉਹਦੀ ਇਨਸਾਈਡ ਫੋਟੋ ਕਰ ਲੈ ਏਦਾਂ ਹੀ।
ਰਾਤ ਦਾ ਹੁੰਦਾ ਨਾ ਤੇ ਕੁੱਤੇ ਨੇ ਖਾ ਜਾਣਾ।
ਕੁੱਤੇ ਬਹੁਤ ਫਿਰ ਰਹੇ ਤਾਂ ਅਸੀਂ
ਆ ਹੁਣ ਕੁੱਤੇ ਮੁੜੇ ਇੱਥੋਂ, ਚਿੱਟਾ ਜਿਹਾ ਕੁੱਤਾ।
ਹੈ ਛੋਟਾ ਜਿਹਾ ਬੱਚਾ ਹੈ।
ਛੋਟਾ ਪੂਰਾ ਬੱਚਾ ਹੈ।
ਬੱਚਾ ਪੂਰਾ
ਪੂਰਾ ਬਣਿਆ ਬੱਚਾ, ਬੱਚਾ ਪੂਰਾ ਬਣਿਆ।
ਸਾਰੇ ਆਉਂਦੇ ਆ ਸਿਰ ਤੇ ਬਾਲ ਤੇ ਕਿੱਡੇ ਕਿੱਡੇ ਆ।
ਕੇਸ ਹਸਪੀਟਲ ਆਇਆ ਬੱਚੇ ਦੇ ਕੈਂਸਰ ਆ, ਸਾਰੇ ਆ ਲੱਗੇ ਹੋਏ ਆ ਅੱਖਾਂ 'ਚ।
ਉੱਥੋਂ ਏਦਾਂ ਫੋਟੋ ਕਰੀ ਬਲੀ ਬਲੀ ਸਾਹਿਬ, ਏਦਾਂ ਹੀ ਇੱਕ ਮਿੰਟ ਮਾੜਾ ਜਿਹਾ ਉੱਥੋਂ ਕਰ ਫੋਟੋ ਕਰ।
ਭਾਲਦੇ ਆ ਲੋਕੀ ਤਾਂ, ਭਾਲਦੇ ਆ ਬੱਚਾ।
ਤੁਸੀਂ ਲਿਖਾਓਗੇ ਫਿਰ? ਲਿਆ ਉੱਥੋਂ ਚੱਕ ਕੇ ਓਏ ਕਾਗਜ਼ ਕੂਗਜ਼ ਮੇਰੀ ਗੱਡੀ ਚੋਂ, ਕਾਗਜ਼ ਕਾਗਜ਼ ਲਾ ਕੇ ਲਿਆ ਫਾਈਲ ਲੈ ਖੋਲ।
ਬਲਵੀਰ, ਉਹ ਖੋਲ ਕੇ ਨਾ ਇੱਕ ਵਾਰੀ ਉਹਦੀ
ਕਰੀ।
ਬੰਦਾ ਉਹਦਾ ਉਹਨੂੰ ਕੀ ਪਤਾ, ਉਹਨੂੰ ਨਹੀਂ ਪਤਾ ਫੜਿਆ ਐ
ਦਾ ਵੀ ਕਰਨਾ। ਤੂੰ ਇੱਥੇ ਖੜਾ ਹੋਏ। ਆ ਜਾਓ ਸਰਦਾਰ ਜੀ, ਆਪਾਂ ਲਿਖੀਏ ਦੋ ਮਿੰਟ ਥਾਵੇਂ। ਆ ਜਾਓ ਉਧਰ। ਨਰ ਨਰ ਭਰੂਣ।
ਉੱਥੋਂ ਦੀ ਗੱਲ ਆ।
Harry Harry collection, premium shooting, premium shooting shooting.
ਕੀ ਲਿਖਿਆ? ਸਵਾਗਤ
ਸਵਾਗਤ
ਸਵਾਗਤ ਕ੍ਰੀਏਸ਼ਨ
ਧੋਗੜੀ
ਮੈਂ ਕਿਹਾ ਤਲਾਹ ਦਿੰਦੇ ਆ ਤੇ ਚੁੱਕ ਜਾਣਗੇ।
ਧੋਗੜੀ ਨੂੰ ਆਪਸ
ਚੰਗਾ ਜਨਾਬ।
ਧੋਗੜੀ ਨੂੰ ਛੱਡ ਕੇ ਛੱਡ ਕੇ ਆਪ ਪਾਸ ਇਤਲਾਹ ਆਇਆ ਹਾਂ, ਆਪ ਪਾਸ ਬਤੌਰ ਇਤਲਾਹ ਆਇਆ ਹਾਂ।
ਛੱਡ
ਜੋ ਇਹ ਕਾਰਾ ਜੋ ਇਹ ਕਾਰਾ।
ਭਾਜੀ ਅੱਗੇ ਇਧਰੋਂ ਹਟ ਜਾਓ ਭਾਜੀ ਮਾੜਾ ਜਿਹਾ।
ਭਾਈ ਸਾਈਡ ਵੀਡੀਓ।
ਹੋਰ ਤਾਂ ਨਹੀਂ ਹੈਗਾ ਇੱਥੇ ਕੋਈ? ਦੇਖ ਲਓ, ਸਰਚ ਸੁਰਚ ਕਰ ਲਓ।
ਆਹੋ, ਸ਼ਾਇਦ ਕੋਈ ਆਸੇ ਪਾਸੇ ਵੇਖ ਲਓ।
ਹੋ ਕੇ ਦੇਖ ਲਓ।
ਆਹੋ।
jagran ਅੱਜ
ਉਧਰ ਦੇਖ ਕੇ ਆਓ ਜੇ ਉਧਰ ਨਾ ਕੁਝ ਹੋਵੇ।
ਵਿਆਹ ਲੱਗਦਾ ਬਈ ਉੱਥੇ।
ਆਲਾ ਦੁਆਲਾ ਮਾੜਾ ਜਿਹਾ ਦੇਖ ਲਓ।
ਚੈਨਲ ਵਾਲਿਆਂ ਦਾ।
ਲਿਆ ਵੇਖੀ ਹੈਗਾ।
ਲਿਆ ਫੜਾ ਉਰੇ।
ਬਾਈਟ।
ਆਈਡੀ ਕਰ ਅੱਗੇ। ਹਾਂਜੀ ਭਾਜੀ, ਕੀ ਹੈਗਾ ਮਾਮਲਾ ਸਾਰਾ ਇਹ?
ਅੱਜ ਚੌਂਕੀ ਹਾਜ਼ਰ ਸੀ ਤੇ ਬਲਜਿੰਦਰ ਸਿੰਘ ਪੁੱਤਰ ਹਰਪਾਲ ਸਿੰਘ ਵਾਸੀ ਪਿੰਡ ਧੋਗੜੀ ਨੇ ਸਾਨੂੰ ਆ ਕੇ ਚੌਂਕੀ ਇਤਲਾਹ ਦਿੱਤੀ ਕਿ ਉਹ ਖੇਤਾਂ 'ਚ ਜਾ ਰਹੇ ਸੀ ਤੇ ਉਹਨਾਂ ਦੀ ਇੱਕ ਨਹਿਰ ਹੈਗੀ ਹੈ ਜੋ ਸਿਕੰਦਰਪੁਰ ਨੂੰ ਧੋਗੜੀ ਤੋਂ ਜਾਂਦੀ ਹੈ, ਉਹਦੇ ਸੂਏ ਦੇ ਲਾਗੇ ਕਿਸੇ ਮਾਂ ਨੇ ਪੰਜ ਛੇ ਮਹੀਨੇ ਦਾ ਜਿਹੜਾ ਭਰੂਣ ਹੈ ਉਹ ਸੁੱਟ ਦਿੱਤਾ, ਉਹ ਮ੍ਰਿਤਕ ਹਾਲਤ 'ਚ ਹੈ, ਜਿਸ ਤੇ ਅਸੀਂ ਤਿੰਨ ਸੌ ਤੇਰਾਂ ਆਈ ਪੀ ਸੀ ਦੇ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਭਰੂਣ ਜਿਹੜਾ ਵਾ ਅਸੀਂ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ, ਛੇਤੀ ਹੀ ਮਾਮਲਾ ਟਰੇਸ ਕੀਤਾ ਜਾਵੇਗਾ।
ਅ, ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਕੀ ਅ, ਹੈਗਾ ਸਾਰਾ ਸੀਨ ਇਹ?
ਮੇਰਾ ਨਾਮ ਬਲਜਿੰਦਰ ਸਿੰਘ ਤੇ ਮੈਂ ਖੇਤਾਂ ਨੂੰ ਗੇੜਾ ਮਾਰਨ ਆਇਆ ਸੀ ਤੇ ਮੈਂ ਸਹਿਜੇ ਸਹਿਜੇ ਖੇਤਾਂ ਵਿੱਚ ਦੀ ਮੱਕੀ ਦੇ ਕੋਲੋਂ ਦੇਖਦਾ ਅੱਗੇ ਗਿਆ ਤੇ ਨਹਿਰ ਦੇ ਕੰਢੇ ਤੇ ਮੇਰੇ ਖੇਤਾਂ ਦੇ ਕੋਲ ਇੱਕ ਭਰੂਣ ਪਿਆ ਸੀ ਬੱਚੇ ਦਾ। ਮੈਂ ਉਹ ਦੇਖਿਆ ਤੇ ਫਿਰ ਮੈਂ ਹੰਸਰਾਜ ਦੀ ਡਿਊਟੀ ਲਾਈ ਵੀ ਤੂੰ ਇੱਥੇ ਖਿਆਲ ਰੱਖ, ਤੇ ਮੈਂ ਚੌਂਕੀ ਵਾਲਿਆਂ ਨੂੰ ਜਾ ਕੇ ਦੱਸ ਦਿੱਤਾ ਤੇ ਉਹ ਆ ਕੇ ਉਹ ਉਹਨਾਂ ਜਿਹੜੀ ਵੀ ਕਾਰਵਾਈ ਕਰਨੀ ਸੀ ਕੀਤੀ, ਲੈ ਗਏ ਭਰੂਣ।
ਬਸ ਠੀਕ ਹੈ।